ਇੱਕ ਆਪਾਂ ਪਰਪਲ ਲੈ ਕੇ ਆਏ ਆ, ਇਹ ਵੀ ਹੈਗਾ ਸ਼ਿਮਰ ਤੇ ਇਹਦੇ ਨਾਲ ਲਵੈਂਡਰ, ਇਹ ਲਾਈਟ ਲਵੈਂਡਰ ਹੈ, ਡਾਰਕ ਜਾਮਣੀ ਕਲਰ ਦਾ ਕੰਬੀਨੇਸ਼ਨ ਕੀਤਾ ਹੋਇਆ। ਇਸ ਘੇਰੇ ਤੇ ਕੰਮ ਹੈ, ਇਹ ਦੋ ਕਲੀਆਂ ਇਹਦੇ ਉੱਪਰ ਤੱਕ ਜਾਣਗੀਆਂ। ਇਹਦੇ ਬਾਜੂ ਤੇ ਵੀ ਹਲਕਾ ਕੰਮ ਹੈ, ਠੀਕ ਹੈ ਜੀ। ਤੇ ਬਾਜੂ ਤੇ ਪਿੰਕ ਦੇ ਵੀ ਹੈਗਾ, ਦੇਖੋ ਪਿੰਕ ਦੇ ਥੋੜਾ ਜਿਹਾ ਹੈਵੀ ਹੈਵੀ ਬਾਜੂ ਕਰੇ ਹੋਏ ਨੇ। ਦੇਖੋ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਧਿਆਨ ਨਾਲ, ਠੀਕ ਹੈ ਜੀ। ਤੇ ਇਹ ਹੈਗਾ ਰਸਟ ਕਲਰ, ਇਹਦਾ ਵੀ ਕੰਬੀਨੇਸ਼ਨ ਬਹੁਤ ਵਧੀਆ। ਇਹ ਫਲਾਵਰ ਇੱਕ ਵਿਚਾਲੇ ਬਣ ਰਿਹਾ ਘੇਰੇ ਦੇ ਇਸ ਤਰ੍ਹਾਂ, ਤੇ ਦੋ ਕਲੀਆਂ ਜਾਂਦੀਆਂ ਨੇ ਉੱਪਰ ਤੱਕ। ਇਹਦੇ ਵੀ ਬਾਜੂ ਤੇ ਕੰਮ ਹੈਗਾ, ਹੈਵੀ ਆ ਬਾਜੂ ਦਾ ਕੰਮ ਵੀ, ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੁੰਦੀ ਹੈ। ਆਰੀ ਤੇ ਹੈਂਡ ਵਰਕ ਦਾ ਕੰਮ ਹੈ। ਇਹ ਸਾਰੇ ਪੀਸ ਹੀ ਆਰੀ ਤੇ ਹੈਂਡ ਵਰਕ ਦੇ ਨੇ। ਇੱਕ ਇਹ ਹੋਰ ਆ ਗਿਆ ਆਪਣੇ ਕੋਲ, ਇਹ ਫਰੋਜੀ ਨਹੀਂ, ਇਹ ਕੰਚਈ ਕਲਰ ਹੈ। ਇਹਦੇ ਤੇ ਫਰੋਜੀ ਆ ਰਿਹਾ, ਬਟ ਇਹ ਕੰਚਈ ਕਲਰ ਹੈ ਤੇ ਬਿਲਕੁਲ ਲਾਈਟ ਕੰਚਈ ਕਲਰ ਹੈ, ਸ਼ਿਮਰ ਦੇ ਉੱਤੇ ਹੈ। ਇਹ ਘੇਰੇ ਦਾ ਕੰਮ ਹੈ ਤੇ ਇਸ ਤੋਂ ਉੱਪਰ ਥੋੜਾ ਸਪੇਸ ਛੱਡੀ ਹੋਈ ਹੈ, ਇਹ ਉੱਪਰ ਕੀਤਾ ਹੋਇਆ, ਉੱਪਰ ਇਹਦੇ ਬੂਟੇ ਪਾਏ ਹੋਏ ਨੇ। ਇਹ ਵੀ ਬਹੁਤ ਸੋਹਣੀ ਚੀਜ਼ ਹੈ। ਮੈਂ ਤੁਹਾਨੂੰ ਦੱਸੀ ਜਾਨੀ, ਇਹ ਕੰਚਈ ਕਲਰ ਆ ਲਾਈਟ, ਨਾ ਕਿ ਜਿੰਨਾ ਕੈਮਰੇ 'ਚ ਡਾਰਕ ਆ ਰਿਹਾ ਓਨਾ ਡਾਰਕ ਕਲਰ ਨਹੀਂ ਹੈਗਾ।